<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚਾ, ਗੁੱਸਾ ਨਾ ਕਰ।
ਵੀਰ ਜੀ, ਸਤਿ ਸ੍ਰੀ ਅਕਾਲ ਕਰਦੇ ਪਏ ਹੈਗੇ ਆਂ ਵੀਰ ਜੀ, ਸਵਾਗਤ ਕਰਦੇ ਪਏ ਹੈਗੇ ਆਂ ਵੀਰ ਜੀ ਤੁਹਾਡਾ ਭੰਗੂ ਵਲੌਗ ਦੇ ਵਿੱਚ। ਵੀਰ ਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਪਏ ਆਂ ਅਸੀਂ ਭੰਗੂ ਸਰਵਿਸ ਸਟੇਸ਼ਨ ਤੋਂ। ਵੀਰ ਜੀ, ਅਸਾਂ ਆਪਣੀ ਗੱਡੀ ਵਾਸਤੇ ਵੀਰ ਜੀ ਡੀਜ਼ਲ ਲੈ ਕੇ ਆਏ 2 ਲੀਟਰ। ਇਹ ਵੀਰ ਜੀ ਪਾਣੀ ਸੁੱਟਦੇ ਪਏ ਉੱਪਰੋਂ, ਕੀ ਗੱਲ? 2 ਲੀਟਰ ਪੂਰਾ ਵੀਰ ਜੀ ਇੱਧਰਲੀ ਟੈਂਕੀ ਦੇ ਵਿੱਚ ਪਾ ਕੇ ਅਸਾਂ ਉਹ ਗੇੜੇ ਦੇਣੇ ਨੇ, ਉਹ ਗੇੜੇ ਦੇਣੇ ਨੇ ਵੀ ਬਸ ਅੰਬਾਲੇ ਸ਼ਹਿਰ ਦੀਆਂ ਸੜਕਾਂ ਧੂੜ ਪੱਟ ਦੇਣੀ ਛੱਡਣੀ ਆ ਆਪਾਂ, ਕਿਉਂਕਿ 2 ਲੀਟਰ ਡੀਜ਼ਲ ਨਾਲ ਵੀਰ ਜੀ ਬਹੁਤ ਗੱਡੀ ਚਲੇਗੀ। ਵੀਰ ਜੀ, ਤੁਹਾਡੇ ਕੋਲ ਕੋਈ ਖੋਹ ਨਾ ਲਵੇ ਡੀਜ਼ਲ, ਇੱਧਰਲੇ ਹੱਥ ਕਰ ਲਓ। ਹਾਂ।
पापा जी, मैंने संभाल के रखा।
ਵੀਰ ਜੀ, ਹਾਂ ਵੀਰ ਜੀ, ਬੰਦ ਕਰਿਆ ਜੇ, ਬੰਦ ਕਰਿਆ ਜੇ, ਬੰਦ ਕਰ ਦੋ, ਬੰਦ।
बंद कर दो, बंद।
ਹਾਂਜੀ। ਇਹ ਦੇਖੋ ਵੀਰ ਜੀ, ਅਸੀਂ ਭੰਗੂ ਸਰਵਿਸ ਸਟੇਸ਼ਨ ਤੇ ਆਏ ਆ ਇੱਥੇ। ਤੇ ਹੁਣ ਅਸਾਂ ਨੇ ਪੂਰੀ ਗੱਡੀ ਲਸ਼ਾ ਲਸ਼ ਕਰ ਦੇਣੀ ਹੈਗੀ ਆ। ਮਾਲ ਸਾਨੂੰ ਕੋਈ ਮਿਲਦਾ ਨਹੀਂ ਪਿਆ ਹੈਗਾ, 2 ਦਿਨ ਹੋ ਗਏ ਸਾਨੂੰ ਖੜਿਆਂ ਨੂੰ। ਤੇ ਇਹ ਵੀਰ ਜੀ, ਜਿਹੜਾ ਡੀਜ਼ਲ ਹੈਗਾ, ਇਹ ਅਸਾਂ ਨੇ ਗੱਡੀ ਧਵਾ ਕੇ ਚਾਸੀ ਤੇ ਮਾਰਨਾ, ਜਿਵੇਂ ਆਈ ਵਾਰ ਮਰਵਾਨੇ ਆਂ ਅਸੀਂ ਡੀਜ਼ਲ। ਹਾਂਜੀ, ਚਲਾ ਲਓ, ਚੱਲ ਗਈ ਵੀਰ ਜੀ, ਚੱਲ ਗਈ। ਹੋਰ ਸੇਵਾ ਦੱਸੋ। ਹੋਰ ਵੀਰ ਜੀ, ਕੀ ਹਾਲ ਹੈ ਤੁਹਾਡਾ? ਬਹਿ ਜਾਓ ਵੀਰ ਜੀ, ਤੁਸੀਂ ਕੋਈ ਕੰਮ ਨਹੀਂ ਕਰਨਾ ਜੀ।
ठीक है भाजी।
ਆਹ ਚਾਬੀ।
ठीक है पापा जी।
ਪੱਕਾ ਜੀ ਨਹੀਂ ਵੀਰ ਜੀ, ਅਸਾਂ ਤੁਹਾਨੂੰ ਕਿਹਾ ਨਾ, ਅਸਾਂ ਤੁਹਾਨੂੰ ਪੈਟੀ ਖਿਲਾ ਕੇ ਲਿਆਣੀ ਹੈ ਅੰਬਾਲੇ ਸ਼ਹਿਰ ਦੇ ਵਿੱਚ।
ਪੂਰੀ ਫੇਮਸ।
ਫੇਮਸ, ਯਾਦ ਕਰੋਗੇ ਵੀਰ ਜੀ।
ਅੰਬਾਲਾ ਗਏ
ਕਦੇ ਭੰਗੂ ਬਾਜੀ ਕੋਲ ਗਏ ਸਾਂ ਤੇ ਉੱਥੇ ਪੈਟੀ ਖਾਧੀ ਹੈ ਦਹੀਂ ਵਾਲੀ।
ਦਹੀਂ ਵਾਲੀ।
ਬਾਬਾ ਦਹੀਂ ਪਾ ਕੇ ਦਿੰਦਾ ਹੈ। ਹਾਲੇ ਤੁਹਾਨੂੰ ਸੈਂਡਵਿਚ ਵੀ ਖਿਲਾਦਾ ਨਾ ਮੈਂ ਕੱਲ।
ਹਾਂ, ਉਹ ਤਾਂ ਬਹੁਤ
ਸੈਂਡਵਿਚ ਹੈ ਸੀ ਨਾ ਚੀਜ਼ ਇੱਕ ਨੰਬਰ।
ਹਾਂ, ਪੂਰੀ ਵਧੀਆ।
ਵੀਰ ਜੀ, ਮਾੜੀ ਚੀਜ਼ ਨੂੰ ਨਹੀਂ ਕਦੇ ਜੱਟ ਨੇ ਹੱਥ ਪਾਇਆ।
ਹਾਂ, ਉਹ ਤਾਂ ਚੀਜ਼ ਪੂਰੀ ਘੈਂਟ।
ਹਾਂ, ਪੂਰੀ ਘੈਂਟ ਚੀਜ਼ ਹੈ। ਤੇ ਹੁਣ ਸਾਡਾ ਸ਼ਰਮੀਲਾ ਬੰਦਾ ਆਏਗਾ ਥੋੜਾ, ਉਹ ਦੇਖਣਾ ਤੁਸੀਂ ਕਿੱਦਾਂ ਕਰਦਾ ਪਿਆ ਹੈਗਾ। ਉਹ ਜਦ ਵੀ ਮੈਂ ਆਂਦਾ ਹਾਂ ਇੱਥੇ ਵਲੌਗ ਬਣਾਣਾ, ਤਾਂ ਉਹ ਕਹਿੰਦਾ, "ਯਾਰ, ਤੂੰ ਮੇਰੀ ਵੀਡੀਓ ਨਾ ਬਣਾਇਆ ਕਰ।" ਕਹਿੰਦਾ, ਸਾਨੂੰ ਸੰਗ ਲੱਗਦੀ ਪਈ ਹੈਗੀ ਹੈ। ਤੇ ਅਸਾਂ ਵੀਰ ਜੀ ਸ਼ੋਅ ਵਾਸਤੇ ਲੈ ਕੇ ਆਏ ਆ। ਇਹ ਸ਼ੈਂਪੀ ਦੀ ਭਰਜਾਈ ਨੇ ਕੀ ਦਿੱਤਾ, ਵਿਮ। ਤੇ ਉੱਪਰ ਹੈਗੀ ਸਰਫ ਐਕਸਲ। ਚੌਂਕ ਗਏ ਕਿਆ?
ਤੇ ਵੀਰ ਜੀ, ਅੱਜ ਸਾਨੂੰ ਐਸੇ ਐਸੇ ਖੁਲਾਸੇ ਹੋਏ ਨੇ ਨਾ ਬੰਦਿਆਂ ਦੇ।
ਸਹੀ ਗੱਲ ਹੈ।
ਜੇ ਅਸੀਂ ਦੱਸ ਦਈਏ, ਤੁਸੀਂ ਕਹੋਗੇ ਵੀ ਐਡੀ ਮਾੜੀ ਨੀਤ ਦੇ ਬੰਦੇ।
ਤੁਸੀਂ ਖੜਾ ਕੇ ਉਹਨਾਂ ਦੇ ਛਿੱਤਰ ਮਾਰਨੇ।
ਛਿੱਤਰ ਮਾਰਨੇ, ਛਿੱਤਰ ਮਾਰਨੇ।
ਉਤਾਰ ਕੇ।
ਐ ਜੇ ਖੁਲਾਸੇ ਹੋਏ ਆ। ਆਪਾਂ ਫੇਰ ਵੀ ਦੱਸਣਾ ਨਹੀਂ ਕਿਸੇ ਨੂੰ। ਟਾਈਮ ਆਣੇ ਤੇ ਸਭ ਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿੱਦਾਂ ਦੇ ਬੰਦੇ ਆ ਗਏ ਆ ਵੀਰ ਜੀ।
ਕਿਹੜਾ ਕਿੰਨੇ ਕੁ ਪਾਣੀ।
ਲੋਕਾਂ ਦੇ ਮਿਹਨਤ ਦੀ ਕਮਾਈ ਆ। ਕੀ ਹੋ ਰਿਹਾ ਦੁਨੀਆ ਤੇ, ਕੁਛ ਕਹਿ ਨਹੀਂ ਸਕਦੇ, ਚੁੱਪ ਏ ਭਲੀ ਏ, ਹਨਾ?
ਸਹੀ ਗੱਲ ਹੈ।
ਚਾਹੇ ਮਜ਼ਾਕ 'ਚ ਲੈ ਲਓ, ਚਾਹੇ ਜੋ ਮਰਜ਼ੀ, ਆਪਣੇ ਆਪ, ਕਿਉਂਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ ਵੀਰ। ਜਿਹੜੀਆਂ ਇਹ ਕੰਮ ਬੰਦੇ ਕਰਦੇ ਪਏ ਆ ਨਾ, ਕੋਈ ਖਾਸ ਹੀ ਬੰਦਾ ਦੱਸ ਕੇ ਗਿਆ ਵਾ। ਅਸੀਂ ਸੁਣ ਕੇ ਹੈਰਾਨ ਵੀ ਭੈਣ ਦੀ ਆ ਗਿਆ।
ਇਦਾਂ ਦੇ ਕੰਮ।
ਇਦਾਂ ਦੇ ਕੰਮ।
ਸੋਚਿਆ ਵੀ ਨਹੀਂ।
ਹਾਂ।
ਪਹੁੰਚ ਵੀ ਗਿਆ ਹੋਣਾ।
ਹੈਂ?
ਫੋਨ ਤਾਂ ਪਹੁੰਚ ਵੀ ਗਿਆ।
ਹਾਂ, ਫੋਨ ਤਾਂ ਪਹੁੰਚ ਵੀ ਗਿਆ ਹੋਣਾ।
ਹਾਂ, ਸਹੀ ਗੱਲ ਹੈ।
ਬਈ ਆਇਆ ਤਾਂ ਉਰੇ ਮਿਲਿਆ ਤਾਂ ਸਾਨੂੰ। ਚਲੋ ਕੋਈ ਨਹੀਂ, ਸਾਨੂੰ ਕੋਈ ਡਰ ਨਹੀਂ, ਅਸੀਂ ਨਾ ਕਿਸੇ ਦਾ ਲੈ ਕੇ ਖਾਧਾ, ਨਾ ਖਾਣਾ, ਨਾ ਹੀ ਰੱਬ ਖਵਾਵੇ। ਲਓ ਜੀ ਮਿੱਤਰੋ, ਇੱਕ ਪਾਸੇ ਦੀ ਹੋ ਗਈ ਕੰਪਲੀਟ, ਗੱਡੀ ਧੋ ਹੋ ਗਈ ਆ ਤੇ ਦੂਜੇ ਪਾਸੇ ਪਹੁੰਚ ਗਏ ਬਾਈ ਹੁਣ। ਕਰਦੇ ਕਰਦੇ ਸਾਫ ਸਫਾਈ ਆ। ਹਾਂ, ਚੱਲਦੀ ਆ, ਫੁਹਾਰ ਵੱਜਦੀ ਫੁਹਾਰ। ਇੱਧਰਲੇ ਪਾਸੇ ਤੇ ਰਹਿੰਦੀ ਆ ਹਲੇ ਸਾਰੀ, ਉਹ ਪਈ ਆ ਸਾਹਮਣੇ। ਆਹ ਲਵਾਇਆ ਆਪਾਂ ਨੇ ਰਿਮਾਂ ਨੂੰ ਫੇਸ, ਪਿਛਲਿਆਂ ਨੂੰ ਰਿਮ ਫੇਸ ਕਰਾਏ ਆ, ਕਿਉਂਕਿ ਗਲਤ ਘਸਦੇ ਪਏ ਸੀਗੇ। ਚੱਕ ਦੇ ਫੱਟਾ, ਦੱਬ ਦੇ ਕਿੱਲੀ। तुम्हारा नहीं बनाना है? फेमस हो जाएगा, गलती से फेमस हो जाएगा। हाँ भाई, के हाल है?
ਵਧੀਆ।
तेरा मतलब के म्हारे धोरै फोन करने का? सुनी हो, देखी वीडियो? तेरा मतलब के म्हारे धोरै फोन करने का? के हाल है? ਓਏ ਮਿੱਤਰੋ, ਡੀਜ਼ਲ ਵੱਜ ਰਿਹਾ ਤੇ ਬਾਈ ਕਹਿੰਦਾ, ਮੈਂ ਬਾਈ ਨੂੰ ਕਹਿ ਰਿਹਾ, ਮੈਂ ਕਿਹਾ ਇਹਦੀ ਨਾ ਪੈਪ ਥੋੜ੍ਹੀ ਜਿਹੀ ਹੋਰ ਲੰਬੀ ਕਰਾ ਲਾ ਪਿੱਛੇ ਤੱਕ। ਬਾਈ ਕਹਿੰਦਾ ਡੀਜ਼ਲ ਕਹਿੰਦਾ ਤੂੰ ਹੀ ਮਰਾ ਰਿਹਾ, ਕਹਿੰਦਾ ਮਰਾਂਦੇ ਹੀ ਨਹੀਂ ਹੈਗਾ ਕੋਈ ਡੀਜ਼ਲ, ਮਨਾ ਹੀ ਕਰ ਦਿੰਦੇ ਆ ਵੀ ਭਾਈ ਡੀਜ਼ਲ ਨਹੀਂ ਮਾਰਨਾ। ਕਹਿੰਦਾ ਬਈ ਆਪਣਾ ਆਪਣਾ ਉਹ ਆ, ਸ਼ੌਂਕ ਆ। ਹੁਣ ਡੀਜ਼ਲ ਹੋ ਵੀ ਤਾਂ ਸਮਝ 100 ਦੇ ਨੇੜੇ ਹੀ ਗਿਆ, 80-88 ਰੁਪਏ ਮੇਰੇ ਖਿਆਲ, ਪਤਾ ਨਹੀਂ ਡੀਜ਼ਲ ਆ, 176 ਰੁਪਏ ਦਾ ਆਇਆ 2 ਲੀਟਰ। ਇਹ ਯਾਰ ਕੋਈ ਜ਼ਿਆਦਾ ਉਹ ਵੀ ਨਹੀਂ ਹੈ। ਜੇ 2 ਲੀਟਰ ਡੀਜ਼ਲ ਨਾਲ ਤੁਹਾਡੀ ਗੱਡੀ ਦੀ ਸੇਵ ਉਹ ਬਣਦੀ ਹੈ, ਗੱਲਬਾਤ ਚਮਕ ਬਣਦੀ ਹੈ, ਕੀ ਮਾੜਾ ਤੁਹਾਨੂੰ 2 ਲੀਟਰ ਡੀਜ਼ਲ 176 ਰੁਪਏ ਦਾ। ਉੱਦਾਂ ਨਹੀਂ ਖਰਚ ਦਿੰਦੇ ਪੈਸੇ ਤੁਸੀਂ। ਹਾਂ, ਐਨ ਚਮਕ ਗਈ ਨਾ। ਹਾਂ, ਇਹਦੇ ਬਾਅਦ ਪਾਣੀ ਵੱਜ ਗਿਆ, ਐਨ ਬਣ ਜਾਣੀ ਗੱਲਬਾਤ ਚਾਰੇ ਪਾਸੇ। ਹੁਣ ਜਾ ਕੇ ਘਰੇ ਮਾਰਾਂਗੇ ਪਾਲਸ਼ ਸ਼ੋਅ ਤੇ, ਪਈ ਆ ਆਪਣੇ ਕੋਲੇ ਅੰਦਰ। ਸ਼ੋਅ ਤੇ ਪਾਲਸ਼ ਮਾਰ ਕੇ ਗੱਲਬਾਤ ਬਣਾ ਦੇਣੀ ਪੂਰੀ। ਯੈਸ, ਕੱਪੜੇ ਪ੍ਰੈਸ। ਲੋ ਗਾਇਜ਼ ਵੀਰੇ, ਘਰੇ ਆ ਗਏ ਆਪਾਂ। ਘਰੇ ਆ ਕੇ ਮਾਰ ਰਹੇ ਆ ਫਾਰਮੂਲਾ 1, ਠੀਕ ਆ ਜੀ। ਤੇ ਸਾਰੇ ਕਿਤੇ ਰਗੜਦੇ ਆ, ਰਗੜ ਕੇ ਫੇਰ ਦਿਖਾਉਂਦੇ ਆ ਤੁਹਾਨੂੰ। ਹੁਣ ਦੇਖ ਲਓ ਸ਼ੋਅ ਸਾਡੀ ਤੇ ਬਾਅਦ ਚ ਦੇਖ ਲਿਓ ਹੁਣ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਹੈ ਜੀ 9 ਵੱਜ ਗਏ ਨੇ ਪੂਰੇ ਤੇ ਘਟਾ ਛਾਈ ਘਨਘੋਰ ਅੰਬਰ ਤੇ। ਤੇ ਅਸੀਂ ਪਹੁੰਚ ਗਏ ਗੋਬਿੰਦਗੜ੍ਹ। ਗੋਬਿੰਦਗੜ੍ਹ ਗੱਡੀ ਭਰਨ ਚੱਲੇ ਆ। बम्बई हमको जम गई, बम्बई हमको जम गई। ओ हेलो टिप्पर वाले भाई साहब, ऐसा मत करो, पीछे पैसे वाली ਗੱਡੀ आ रही है ना, क्रेन है। ਓ ਤੋਰ ਲਾ। ਆ ਜੰਮਣੇ ਨੂੰ ਗੱਡਾ ਖੜਿਆ ਦਾ ਤੇਰਾ, ਹੈਂ। ਅਗਾ ਪੰਜੀਰੀ ਦੀ ਲਾਲਚ ਨੂੰ ਇਹ ਜੰਮਤਾ ਵੀ ਤੂੰ ਗੱਡੀ ਮੋੜੀ ਫਟਾਫਟ ਤੋਰ। ਓ ਮੈਂ ਕਿਹਾ ਕਿਤੇ ਪੈਸਿਆਂ ਵਾਲੀ ਐ, ਇਹ ਤਾਂ ਲੇਬਰ ਵਾਲੀ ਗੱਡੀ ਐ, ਰੋਡ ਵਾਲੀ। ਲਓ ਮਿੱਤਰੋ, ਤੁਹਾਨੂੰ ਇੱਕ ਉਹ ਦਿਖਾਉਂਦੇ ਆ। ਸੱਚ, ਉਹ ਕਿਹੜਾ ਕੈਚ ਫੜਦਾ, ਜਿਹੜਾ ਮਰਜ਼ੀ ਲਾ ਲਓ ਕ੍ਰਿਕਟਰ। ਕੈਚ ਨਹੀਂ ਥੱਲੇ ਸਿੱਟਣ ਦਿੰਦਾ। ਹਾਂ, ਚੱਕ। ਹਾਂ।
ਜਿੰਨੇ ਬਿਸਕੁਟ ਆ ਸਾਰੇ। ਓਏ ਹੋਏ, ਚੱਲ ਇੱਕ ਅੱਧੀ ਤਾਂ ਹੋ ਜਾਂਦੀ ਆ।
ਮਿਸ ਹੋ ਜਾਂਦਾ ਇੱਕ ਅੱਧਾ ਤਾਂ। ਉਹਦੇ ਦੰਦਾਂ ਦੇ ਮਾਰੋ ਥੋੜਾ ਜਿਹਾ ਉੱਚੇ ਉੱਤੇ ਕਰਕੇ ਉਹ ਕਰੋ।
ਦੋ ਮਿਸ ਹੋ ਗਈਆਂ। ਨਜ਼ਰ ਲੱਗ ਗਈ ਭੈਣ ਚੋ। ਨਜ਼ਰ ਲੱਗ ਗਈ ਤੈਨੂੰ, ਕਿਆ ਹੋ ਗਿਆ? ਇਹ ਲੈ। ਹਾਂ। ਆਵੇ ਮਿੱਤਰੋ, ਸ਼ਾਮ ਕੰਡਾ ਲਿਆ ਕਰਾ ਆਪਾਂ ਨੇ। ਆਹ ਸਾਹਮਣੇ ਸ਼ਾਮ ਕੰਡਾ। ਤੇ ਬੱਤਾ ਇੱਕ ਖੁੱਲਿਆ ਵਾ ਸੀਗਾ, ਐ ਚੱਲ ਬੱਤਾ ਲਾ ਲਈਏ, ਨਹੀਂ ਔਰ ਚੱਕ ਲੈ ਜਾਣਾ ਕਿਸੇ ਨੇ। ਇੱਧਰ ਹਰਮਨ ਆ ਗਿਆ। ਹਰਮਨ ਨੂੰ ਫੋਨ ਕਰਿਆ ਤਾਂ ਮੈਂ ਕਿਹਾ ਵੀ ਮੈਨੂੰ ਐਡਰੈਸ ਸਮਝਾ ਦੀ ਵੀ ਕਿੱਥੇ ਆ। ਮੈਂ ਸ਼ਾਮ ਕੰਡੇ ਤੇ ਪਹੁੰਚ ਕੇ ਕੰਡਾ ਵੀ ਕਰਾ ਲਿਆ। ਮਹਾਰਾਜ ਜੀ ਫੇਰ ਆ ਰਿਹਾ ਘਰਾਂ ਦੇ ਉੱਠ ਕੇ। ਮੈਨੂੰ ਕਹਿੰਦਾ ਵੀਰੇ ਆ ਗਿਆ ਮੈਂ 5 ਮਿੰਟ 'ਚ ਬਸ, ਬਾਅਦ ਪਹੁੰਚੋ ਤੁਸੀਂ। ਇੱਧਰ ਯਾਰ ਜੀ ਨੇ ਉੱਪਰ ਨੂੰ ਘੁਮਾ ਕੇ ਨੇ, ਉਦਾਂ ਮੈਨੂੰ ਦੱਸਤਾ ਸੀਗਾ, ਕਹਿੰਦਾ ਡੀ ਮਾਰਟ ਵਾਲੇ ਉੱਥੇ ਨਾ ਉੱਤਰ ਜਿਓ ਕੱਟ ਤੇ, ਫਿਰ ਉਹ ਯੂ ਟਰਨ ਮਾਰ ਕੇ ਇੱਧਰ ਆ ਕੇ ਡੀ ਮਾਰਟ ਦੇ ਸਾਹਮਣੇ ਹੀ ਆ ਬਸ ਕੰਡਾ, ਉਹ ਸਾਹਮਣੇ ਡੀ ਮਾਰਟ ਆ, ਇੱਧਰ ਸ਼ਾਮ ਕੰਡਾ। ਤੇ ਹੁਣ ਟਰਾਂਸਪੋਰਟ ਵਾਲੇ ਨੂੰ ਕੀਤਾ ਫੋਨ। ਉਹ ਜਿਹੜੇ ਟਰਾਂਸਪੋਰਟ ਵਾਲੇ ਨੂੰ ਫੋਨ ਕਰਿਆ ਨਾ ਮੈਂ, ਉਹਦਾ ਮਾਲ ਮੈਂ ਪਹਿਲਾਂ ਲੈ ਕੇ ਆਇਆ ਕਲਕੱਤੇ ਤੋਂ। ਮੈਂ ਉਹਨੂੰ ਫੋਨ ਕਰਿਆ, ਉਹ ਨੰਬਰ ਸੇਵ ਮੇਰੇ ਕੋਲ। ਮੈਂ ਕਿਹਾ ਯਾਰ ਇਹਦਾ ਤਾਂ ਨੰਬਰ ਸੇਵ ਆ ਮੇਰੇ ਕੋਲ। ਉਹ ਉਧਰ ਉਹਦੇ ਕੋਲ ਵੀ ਮੇਰਾ ਨੰਬਰ ਸੇਵ। ਕਹਿੰਦਾ ਬਾਈ ਭੰਗੂ ਬਾਈ ਬੋਲਦਾ? ਮੈਂ ਹਾਂ। ਕਹਿੰਦਾ ਪਹਿਲਾਂ ਭਰੀ ਆ ਗੱਡੀ? ਮੈਂ ਕਿਹਾ ਹਾਂ। ਮੈਨੂੰ ਲੱਗਦਾ ਵੀ, ਮੈਂ ਕਿਹਾ ਮੈਂ ਲੈ ਕੇ ਆਇਆ ਮਾਲ ਜਰਾ। ਫਿਰ ਮੈਂ WhatsApp ਤੇ ਦੇਖਿਆ, ਉਹਨੇ ਬਿਲਟੀਆਂ ਭੇਜੀ ਹੋਈਆਂ ਸੀਗੀਆਂ। ਤਾਂ ਹੁਣ 10 ਮਿੰਟ ਦੀ ਰਿਕਾਰਡਿੰਗ ਭੇਜੂਗਾ ਉਹ, ਦੇਖਦੇ ਆ ਫਿਰ ਕਿੱਥੇ ਭੇਜਦਾ। ਅੱਛਾ, ਆਪਾਂ ਨੇ ਇੱਧਰ ਨੂੰ ਜਾਣਾ, ਮੈਂ ਕਿਹਾ ਕਿਤੇ ਇੱਧਰ ਨੂੰ ਜਾਣਾ। ਲਓ ਜੀ ਮਿੱਤਰੋ, ਪ੍ਰਯਾਗ 'ਚ ਚੱਲੇ ਆ ਗੱਡੀ ਭਰਨ, ਤੇ ਸਾਨੂੰ ਲੈ ਕੇ ਚੱਲਿਆ ਹਰਮਨ। ਆਹ ਖੜਾ ਹਰਮਨ, ਉਹ ਅੱਗੇ ਅੱਗੇ ਜਾ ਰਿਹਾ।
ਲਓ ਮਿੱਤਰੋ, ਗੱਡੀ ਘੁਮਾਉਣ ਆਏ ਸੀਗੇ ਪਲੇਟੀ ਤੇ, ਕਿਉਂਕਿ ਉੱਥੇ ਗੱਡੀ ਨਹੀਂ ਵੜਦੀ ਪਈ। ਤੁਹਾਨੂੰ ਦਿਖਾਉਂਦੇ ਆ ਜਗ੍ਹਾ ਇੱਕ। ਜਗ੍ਹਾ ਬਹੁਤ ਕਸੂਤੀ ਆ ਉੱਥੇ। ਉਧਰ ਪੱਥਰ ਸਿੱਟੇ ਪਏ ਆ, ਅੱਗੇ ਰੇਤਾ ਪਿਆ। ਹੁਣ ਦੇਖਦੇ ਆ ਜਾ ਕੇ ਕਿਆ ਬਣਦਾ।
ਪੂਰੀ ਪੂਰੀ।
ਲੋ ਗਾਇਸ ਵੀਰੇ, ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਤੇ ਗੱਡੀ ਸਾਡੀ ਕਿੱਦਾਂ ਜਾਣੀ ਹੈ। ਆ ਦੇਖ, ਇੱਧਰ ਤੋਂ ਕਿਹੜਾ ਚਲੀ ਜਾਣੀ ਹੈ ਗੱਡੀ। ਆਹ ਦੇਖੋ, ਆਹ ਸਿੱਟੇ ਵੇ ਆ ਪੱਥਰ।
ਉਧਰੋਂ ਤਾਂ ਵੜ ਵੀ ਜਾਂਦੀ ਪਿੱਛੇ ਪਿੱਛੇ ਕਰਕੇ।
ਨਹੀਂ, ਉਧਰੋਂ ਵੀ ਨਹੀਂ ਵੜਨੀ ਦੀ ਗੱਡੀ।
ਇੱਧਰੋਂ ਗੱਡੀ ਬੈਕ ਵੀ ਨਹੀਂ ਆਉਣੀ, ਉੱਧਰੋਂ ਤਾਂ ਬੈਕ ਵੀ ਹੋ ਜਾਂਦੀ।
ਚੱਲ ਦੇਖਦੇ ਆ। ਆ ਇੱਧਰ ਪੱਥਰ ਉਹ ਆ, ਇੱਧਰ।
ਇੱਧਰੋਂ ਵੀ ਚੜ੍ਹਨਗੇ, ਚੜ੍ਹੇਗੀ ਪੱਥਰਾਂ ਦੇ।
ਉਹ ਉੱਥੇ ਲੱਗ ਜਾਂਦੀ ਆ ਪੱਥਰਾਂ ਦੇ। ਲਓ ਵੀ ਮਿੱਤਰੋ, ਗੱਲ ਬਚੀ ਦੀ ਠੀਕ ਹੈ। ਕਹਿੰਦਾ ਇੰਨੀ ਇੰਨੀਆਂ ਫੈਕਟਰੀਆਂ ਤਗੜੀਆਂ, ਕਹਿੰਦਾ ਤੇ ਸਾਲੇ ਰਾਹ ਨਹੀਂ ਠੀਕ ਕਰਾ ਸਕਦੇ। ਇੱਕ ਇਹ ਸਾਲਾ ਇੰਨਾ ਪੈਸਾ ਚੱਟਣਾ ਤੁਸੀਂ ਫੈਕਟਰੀ ਵਾਲਿਆਂ ਕੋਲੋਂ ਲੈ ਲੈ ਕੇ, 5-5, 10-10 ਹਜ਼ਾਰ, ਤਾਂ ਆਪਣੀ ਆਪਣੀ ਫੈਕਟਰੀ ਦੇ ਮੂਹਰੇ ਠੀਕ ਕਰਾ ਦੇਣ ਨਾ।
ਹਾਂ, ਸਾਰਾ ਰੋਡ ਸਹੀ ਹੋ।
ਸਾਰਾ ਰੋਡ ਸਹੀ ਹੋ ਜਾਵੇ।
ਨਹੀਂ ਪੱਕਾ ਕਰਾਉਣਾ ਤਾਂ ਰੋੜਾ ਹੀ ਪਵਾ ਦੋ।
ਹਾਂ ਹਾਂ, ਕਿੱਥੇ ਦੇ ਦੇਵਾਂ ਸਾਈਡ?
ਹੁਣ ਤਾਂ ਉੱਧਰੋਂ। ਆਹ ਫੈਕਟਰੀ ਚੋਂ ਹੀ ਲੈ ਕੇ ਆਈ ਟਰੈਕਟਰ।
ਉਹ ਕਹਿੰਦਾ ਲੌਕਟ ਵਾਲੀ ਗਲੀ ਜਾਂਦੀ ਹੈ, ਕਹਿੰਦਾ ਉੱਥੋਂ, ਕਹਿੰਦਾ ਉੱਥੋਂ ਲੰਘ ਜਿਓ। ਕਹਿੰਦਾ ਲੌਕਟ ਵਾਲੀ ਕਿਹੜੀ ਜਾਂਦੀ ਹੈ?
ਤੇ ਅੱਗੇ ਜਾਂਦੀ ਹੈ ਗਲੀ।
ਆ ਕਿੱਥੇ?
ਧੱਕੇ ਨਾਲ ਜੀਰੀ ਨਹੀਂ, ਚੌਲ।
ਚੌਲ।
ਬਸ ਮੈਂ ਵੀ ਥੋਤੇ ਪਹਿਲਾਂ ਮੂਹਰੇ ਨੰਬਰ ਆ, ਉਰੀ ਖੜਾ ਦੇਣੀਆਂ ਦੋਏ।
ਸਕੀਮਾਂ ਮਾਰੇ ਆ। ਕਾਲਜ 'ਚ ਬੈਠਾ ਬਾਈ ਬੰਦਾ ਸਾਡਾ, ਦੇਖੋ ਅੱਜ।
ਇਹ ਦੱਸਣਾ ਨਹੀਂ ਵੀ ਕਿਹੜੇ ਕਾਲਜ 'ਚ ਹੈ। ਹੈਲੋ, ਅੱਜ ਆ ਦੇਖ ਲਓ ਬਾਈ, ਬਚੀ ਨੇ ਸਾਰੀ ਚਮਕਾਤੀ ਗੱਡੀ ਅੱਜ, ਪਾਲਸ ਮਾਰ ਮਾਰ ਕੇ ਸਲਮੈਕੇ ਤੇ ਉੱਪਰ। ਆਹ ਉਰੇ ਦਾਗ ਦੂਗ ਜੇ ਪਏ ਤੇ ਸਭ ਕਰਤੇ ਸਾਫ਼, ਮੂੰਹ ਦਿਖਣ ਲਾਤਾ ਵਿੱਚ ਨੂੰ।
ਗੱਡੀ ਤਾਂ ਨਹੀਂ, ਪਹਿਲਾਂ ਹੀ ਨਵੀਂ ਪਾ ਦਾਂਗੇ ਅਸੀਂ।
4 ਦਿਨਾਂ ਦੀ ਮਿਹਨਤ ਹੈ।
ਉਹ ਸਰ ਬਾਹਰ ਵਾਲਾ ਪੈਸਾ,
ਹਾਂ, 4 ਦਿਨ ਖੜ ਕੇ ਪਾਲਸੇ ਮਾਰੀ ਆ ਨਾ।
ਬਾਹਰ ਵਾਲਾ ਪੈਸਾ ਖਰਾਬ ਕਰ ਲਿਆ ਬਹੁਤਾ।
ਹਾਂ, ਲਾ ਵੀ ਮਿੱਤਰੋ, ਸੁੱਖੀ ਆਇਆ ਵਾ ਆਪਣੇ ਕੋਲ, ਆਇਆ ਵਾ ਤਾਂ ਕੱਦਾ। ਹੋਰ ਸੁੱਖੀ, ਓਕੇ ਰਿਪੋਰਟਾਂ? ਕਿੱਥੇ ਤੱਕ ਪਹੁੰਚ ਗਈ ਗੱਡੀ ਫਿਰ? ਦੱਸ ਆਪਣੇ ਸਬਸਕ੍ਰਾਈਬਰਾਂ ਨੂੰ, ਕਿੰਨਾ ਕੁ ਰਹਿ ਗਿਆ ਕੰਮ?
ਕੰਮ ਤਾਂ ਹਲੇ ਰਹਿੰਦਾ, ਹਲੇ ਵਰਕਸ਼ਾਪ 'ਚ ਲੱਗੀ ਵੀ ਆ।
ਕਹਿੰਦਾ ਹਲੇ ਵਰਕਸ਼ਾਪ 'ਚ ਲੱਗੀ ਵੀ ਆ, ਕਹਿੰਦਾ ਕੰਮ ਰਹਿੰਦਾ ਹਲੇ।
ਵਧੀਆ ਚੀਜ਼ਾਂ ਨੂੰ ਟਾਈਮ ਲੱਗਦਾ।
ਵਧੀਆ ਚੀਜ਼ਾਂ ਨੂੰ ਤਾਂ ਟਾਈਮ ਲੱਗਦਾ ਹੀ ਹੁੰਦਾ ਬਾਈ। ਲਾ ਵੀ ਮਿੱਤਰੋ, ਮੈਂ ਹਰਮਨ ਆਏ ਵੇ ਆ ਖਾਣ ਪੀਣ, ਬਚੀ ਜੋਗਾ ਅਸੀਂ ਉੱਥੇ ਹੀ ਲੈ ਜਾਣਾ। ਤੇ ਬਾਈ ਇੱਕ ਵਾਰ ਤਾਂ ਖਾ ਵੀ ਲਿਆ, ਤੇ ਹੁਣ ਪੈਕ ਕਰਾਉਣਾ ਤਾਂ ਕਿਹਦੇ ਜੋਗਾ?
ਭਾਈ ਟਰਾਂਸਪੋਰਟ 'ਚ ਬੈਠਾ,
ਆਪਣੇ ਭਰਾ ਜੋਗਾ ਪੈਕ ਕਰਾਉਣਾ। ਕਿਆ ਚੀਜ਼ ਆ?
ਦਹੀਂ ਕਬਾਬ।
ਦਹੀਂ ਕਬਾਬ। ਆਹ ਦੇਖ ਲਓ ਬਾਈ, ਏਦਾਂ ਬਣ ਦਹੀਂ ਕਬਾਬ। ਬਾ ਹੁਣ ਇਸ ਤੋਂ ਬਾਅਦ ਆਪਾਂ ਵਿਹਲੇ, ਟਰਾਂਸਪੋਰਟ 'ਚ ਜਾ ਕੇ ਚੱਲਦੇ ਹਾਂ, ਕਿਉਂਕਿ ਗੱਡੀ ਆਪਣੀ ਭਰੂਗੀ ਕੱਲ ਨੂੰ।
ਟਰਾਂਸਪੋਰਟ 'ਚ ਫੜਾ ਕੇ।
ਅੱਜ ਮਾਲ ਸੀਗਾ ਗਰਮ, ਮਾਲ ਗਰਮ ਹੋਣੇ ਕਰਕੇ ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਲੋਡ ਕਰਦੇ ਪਏ ਵੀ ਤੁਹਾਡਾ ਫਰਸ਼ ਲੱਕੜ ਦਾ ਤੇ ਫੁੱਟ ਨਾ ਜਾਏ। ਆ ਸਪਰਿੰਗ ਜੇ ਵੀ ਬਣਾਉਂਦੇ ਆ ਬਾਈ। ਚਲੋ ਬਾਈ, ਆ ਸਪਰਿੰਗ ਜੇ ਵੀ ਬਣਾਉਂਦੇ ਆ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਬਾਈ 10:22। ਤੇ ਇਸ ਟਾਈਮ ਹੈਗੇ ਅਸੀਂ ਅੰਬਾਲੇ ਟੋਲ ਟੈਕਸ ਤੇ ਪਹੁੰਚਣੇ ਵਾਲੇ ਆ, ਸ਼ੰਭੂ ਵਾਲੇ। ਇੱਥੋਂ ਯੂ ਟਰਨ ਮਾਰ ਕੇ ਤੇ ਉਹ ਉੱਪਰ ਵਾਲੇ ਰੋਡ ਨੂੰ ਚੜ ਜਾਂਗੇ ਉੱਥੇ, ਠੀਕ ਆ। ਤੇ ਆਪਣੀ ਰਾਤ ਹੋ ਗਈ ਸੀਗੀ ਬਾਈ ਤਬੀਅਤ ਖਰਾਬ, ਤਬੀਅਤ ਖਰਾਬ ਹੋਣੇ ਕਰਕੇ ਢਿੱਡ ਫੇਰ ਲੱਗ ਗਿਆ ਸੀਗਾ ਦੁਖਣ ਆਪਣਾ, ਤਾਂ ਇਸ ਕਰਕੇ ਦਵਾਈ ਦਵਾਈ ਲੈ ਕੇ ਹੁਣ ਫੇਰ ਚੱਲੇ ਆ। ਹੁਣ ਉੱਪਰ ਪੁਲ ਪਰ ਚੜ ਜਾਈਏ, ਪੁਲ ਪਰ ਚੜ ਕੇ ਫੇਰ ਅਗਲੀ ਗੱਲਬਾਤ ਕਰਾਂਗੇ। ਲਓ ਵੀ ਮਿੱਤਰੋ, ਯੂਰੀਆ ਆਪਾਂ ਨੇ ਪਵਾ ਲਿਆ ਤੇ ਯੂਰੀਆ ਪਵਾ ਕੇ ਚੱਲ ਪਏ ਤੇ ਟੋਲ ਟੈਕਸ 'ਚ ਪਾ ਲਈਏ ਪੈਸੇ ਹੁਣ। ਤੇ ਮੈਂ ਸੁਣਿਆ ਬੰਦੇ ਐ ਬਈ ਜੀ ਆਪ ਫੋਨ ਕਰਦੇ ਆ, ਹੈਂ, ਵੀ ਸਾਨੂੰ ਰੱਖ ਲਓ, ਹੈਂ।
ਹਾਂਜੀ। ਅੱਛਾ।
ਤੇ ਦੂਈ ਥਾਂ ਜਾ ਕੇ ਕਹਿੰਦੇ ਆ ਸਾਨੂੰ ਫੋਨ ਆ ਰਹੇ ਆ ਜੀ ਬੜੀ ਬੜੀ ਟਰਾਂਸਪੋਰਟਾਂ ਦੇ ਬਈ ਵੀ ਸਾਡੇ ਕੋਲ ਆ ਜਾ, ਹੈਂ। ਆਪ ਬੰਦਾ ਫੋਨ ਕਰਦਾ ਪਿਆ।
ਵਾਹ, ਪਤਾ ਮੈਨੂੰ।
ਉਹ ਭਾਜੀ ਮੇਰੇ ਘਰ ਵਾਲੇ ਵੀ ਕਹਿੰਦੇ ਵੀ ਉਹ ਗੱਡੀ ਤੇ ਜਾ, ਹੈਂ। ਮੈਂ ਚੱਲ ਫੇਰ ਨੀ ਉਹ ਕਰਿਆ, ਮੈਂ ਕਿਹਾ ਚੱਲ ਕੋਈ ਨਹੀਂ ਆ ਜਾ, ਹੈਂ।
ਆ ਜਾ।
ਫਿਰ ਉਰੇ ਆ ਕੇ ਨਹੀਂ ਇਹ ਉਹ ਦੋ ਬੇੜੀਆਂ 'ਚ ਪੈਰ ਰੱਖਦੇ।
ਹਾਂ, ਦੋ ਤਰਫ।
ਬਾਈ ਜਿਹੜਾ ਦੋ ਬੇੜੀਆਂ 'ਚ ਪੈਰ ਰੱਖੂਗਾ ਡੁੱਬੂਗਾ ਹੀ ਡੁੱਬੂਗਾ, ਠੀਕ ਆ। ਤੇ ਬਾਕੀ ਜੇ ਤੁਸੀਂ ਸੋਚਦੇ ਆ ਵੀ ਇਦਾਂ ਵੀਡੀਓ ਪਾ ਕੇ ਮੇਰਾ ਕੁਝ ਤੁਸੀਂ ਵਿਗਾੜ ਲਓਗੇ, ਇਹ ਤਾਂ ਗੱਲ ਭੁੱਲ ਜਾਓ,
ਹਾਂ, ਦੋ ਤਰਫਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ ਬਈ।
ਠੀਕ ਹੈ ਨਾ। ਜੇ ਮੈਂ ਲਾਂਕਾ ਲਾਣੇ ਪਰ ਆਇਆ ਨਾ, ਐ ਜੀ ਲਾਂਕਾ ਲਾਉਂਗਾ, ਰੱਖੂਗੇ ਯਾਦ ਤੁਸੀਂ। ਸਿੱਧੀ ਜੀ ਗੱਲ ਆ ਸੌ ਦੀ ਇੱਕ। ਹੁਣ ਅੱਜ ਤੱਕ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਕਿਹਾ ਸੀਗਾ ਮੈਂ, ਆਉਣਾ ਮੈਂ ਚੁੱਪ ਚਚਾਪ ਆਪਣਾ ਕੰਮ ਕਰ ਰਿਹਾ ਸੀਗਾ, ਔਰ ਮੈਨੂੰ ਕਰ ਲੈਣ ਦਿਓ। ਇਹ ਰਿਕਾਰਡਿੰਗਾਂ ਤਾਂ ਮੇਰੇ ਕੋਲ ਇਹੋ ਜਿਹੀਆਂ ਇਹੋ ਜਿਹੀਆਂ ਪਈਆਂ, ਜੇ ਪਾ ਦੇਵਾਂ ਨਾ ਉਰੇ ਹੱਥ ਲਾ ਲਾ ਕੇ ਦੇਖੋਗੇ ਵੀ ਹੋ ਕਿਆ ਗਿਆ। ਮੈਂ ਫੇਰ ਵੀ ਸ਼ਰਮ ਖਾ ਜਾਂਦਾ,
ਉਹ ਆਪਣੇ ਨਾਲ ਕਰਦੇ ਹੈਗੇ।
ਇਸ ਕਰਕੇ ਆਪਣਾ ਚੁੱਪਚਾਪ ਆਪਣੀ ਗੱਡੀ ਚਲਾਈ ਚਲੋ, ਮੇਰੀ ਟੈਨਸ਼ਨ ਨਾ ਕਰੋ, ਨਾ ਮੇਰੇ ਕੋਈ ਜ਼ਿਕਰ ਕਰਿਆ ਕਰੋ ਵੀਡੀਓ 'ਚ ਆਪਣੀ 'ਚ। ਜਿੱਥੇ ਤੁਸੀਂ ਬੋਲਦੇ ਹੁੰਦੇ ਆ ਨਾ, ਸਭ ਪਤਾ ਲੱਗਦਾ। ਬੰਦੇ ਸਭ ਜਦੇ ਸਕਰੀਨ ਰਿਕਾਰਡਿੰਗ ਕਰਕੇ ਇੱਧਰ ਭੇਜ ਦਿੰਦੇ ਆ ਵੀ ਬਾਈ ਆਹ ਦੇਖ ਕਿਆ ਕਹਿੰਦਾ। ਲਓ ਵੀ ਮਿੱਤਰੋ, ਆਦਿਲ ਬਾਈ ਮਿਲਿਆ ਸਾਨੂੰ। ਕਿੱਥੇ ਤੇ ਭਰੀ ਵੇ ਗੱਡੀ?
ਅਲਵਰ।
ਅਲਵਰ। ਠੀਕ ਆ। ਹੋਰ ਆ ਚਾਹ ਪਾਣੀ ਪਿਲਾਈਏ? ਚਾਹ ਪਾਣੀ? ਹਾਂ, ਸੈੱਟ ਆ ਕੰਮ।
ਲੇਟ ਹੋ ਗਿਆ ਗੱਡੀ, ਪਤਾ ਹੀ ਲੇਟ।
ਉਹ ਰਸਤਾ ਖੁੱਲ ਗਿਆ ਸ੍ਰੀਨਗਰ ਵਾਲਾ?
ਠੀਕ ਸਾਰਾ ਪੂਰਾ ਇੱਕਦਮ, ਇੱਕਦਮ ਖੁੱਲ ਗਿਆ।
ਹੈਂ, ਇਹ ਲੋ ਬਾਈ, ਰਸਤਾ ਖੁੱਲ ਗਿਆ, ਤੇ ਬਾਈ ਨੇ ਦਿੱਤੇ ਸੇਬ, ਧੰਨਵਾਦ ਤੇਰਾ ਬਹੁਤ ਬਹੁਤ।
ਮੁਗਲ ਰੋਡ ਵਾਲਾ ਵੀ ਖੁੱਲ ਗਿਆ।
ਬਾ ਮੈਂ ਵੀ ਚੱਲਣ ਲੱਗਿਆ ਵਾ, ਟੋਲੇ ਟਾਇਰ ਠੰਡੇ ਕਰਾਉਣ ਵਾਸਤੇ ਰੁਕਿਆ ਦਾ।
ਹੋਰ ਫਿਰ
ਗਰਮ ਹੋ ਰਹੇ ਟਾਇਰ ਸਾਲੇ। ਹਾਂਜੀ ਬਾਈ, ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦਈਏ ਵੀ ਭਾਈ ਅਸੀਂ ਸੇਵਾ ਲੈ ਕੇ ਜਾਣੀ ਹੈ ਇਹ ਆਹ ਚੱਕਰ ਲਾ ਕੇ, ਹਨਾ, ਤੇ ਆਹ ਚੱਕਰ ਲਾ ਕੇ ਸੇਵਾ ਲੈ ਕੇ ਜਾਵਾਂਗੇ।
ਤੇ ਜਿਨ੍ਹਾਂ ਜਿਨ੍ਹਾਂ ਭਰਾਵਾਂ ਦੀ ਸੇਵਾ ਰਹਿੰਦੀ ਆ ਹਨਾ, ਉਹ ਪਾ ਲਿਓ ਹੁਣ ਭਾਈ, ਠੀਕ ਆ। ਮੈਂ ਰੀਲ ਪਿੰਨ ਕੀਤੀ ਵੀ ਹੈ, ਉਹਦੇ ਪਰ ਸਾਰਾ account number, Google Pay number, PhonePe number ਸਾਰਾ ਦਿੱਤਾ ਵਾ, ਠੀਕ ਆ। ਉਹਦੇ ਤੇ ਆਪਣਾ ਤੁਸੀਂ ਸਕਰੀਨਸ਼ਾਟ ਲੈ ਕੇ ਪਾ ਦਿਓ ਤੇ ਵੱਧ ਚੜ੍ਹ ਕੇ ਜਿੰਨਾ ਹੋ ਸਕਦਾ ਹਨਾ ਸੇਵਾ ਕਰੋ। ਤੇ ਆਪਾਂ ਹੁਣ ਟੋਲ ਟੈਕਸ ਕਟਾ ਲਈਏ।
फिक्स निकालनी पड़ती है गाड़ी, सिंगल टायर निकलता है।
ਲਓ ਵੀ ਮਿੱਤਰੋ, ਰੋਟੀ ਅਸੀਂ ਖਾ ਲਈ ਤੇ ਬਾਈ ਆ ਗਿਆ ਸੀਗਾ। ਮੈਂ ਕਿਹਾ ਚੱਲ ਬਾਈ ਨਾਲ ਚਾਹ ਪੀਨੇ ਆ। ਬਾਈ ਨੇ ਸੇਬ ਭਰੇ ਹੋਏ ਆ। ਕਿਆ ਕਰੀਏ, ਗਰਮੀਆਂ ਬਹੁਤ ਹੈ, ਟਾਇਰ ਗਰਮ ਹੋ ਰਿਹਾ, ਹੱਥ ਨਹੀਂ ਲੱਗ ਰਿਹਾ। ਤੇ ਸਾਡੇ ਕੋਲ ਤਾਂ ਮਾਲ ਵੀ ਸਾਲਾ ਇਹੋ ਜਿਹਾ ਗੰਦਾ ਲੋਡ ਹੋਇਆ ਵਾ ਵੀ ਮੁੜ ਕੇ ਉਹ ਨਹੀਂ ਹੋ ਰਿਹਾ, ਦਮ ਨਹੀਂ ਲੈਣ ਦਿੰਦਾ ਹੈਗਾ। ਇੱਕ ਤਾਂ ਕਿਉਂ ਦੂਜਾ ਮਾਲ ਹੁੰਦਾ ਪਰ ਹਿੱਲ ਜਾਂਦਾ ਵੀ ਚੱਲ ਟਾਇਰਾਂ ਨੂੰ ਦਮ ਦੂਮ ਆ ਜਾਂਦਾ, ਇਹ ਤਾਂ ਸਾਲਾ ਜਿੱਥੇ ਪੈ ਗਿਆ ਉੱਥੇ ਹੀ ਪੈ ਗਿਆ।
ਉੱਥੇ ਹੀ ਬੈਠਿਆ ਹੋਇਆ ਜੀ। ਨਾ ਗੱਡੀ ਨੂੰ ਤੁਰਨ ਦੇਵੇ।
ਤੁਰਨ ਵੀ ਨਹੀਂ ਦਿੰਦਾ ਹੈ।
ਇੰਨਾ ਠੋਸ ਹੋਇਆ।
ਜੀ ਮਿੱਤਰੋ, ਟਾਈਮ ਹੋ ਗਿਆ 5 ਵਜਣੇ ਵਾਲੇ ਆ। ਤੇ ਆਹ ਢਾਬਾ ਦਿਖਦਾ ਨਾ ਪਿੱਛੇ, ਇਹ ਹਿਮਾਲਿਅਨ ਹਾਈਵੇ ਢਾਬਾ, ਇਹਦੇ 'ਤੇ ਕੋਈ ਨਾ ਖੜਿਓ, ਛਿੱਲ ਲਾਂਦੇ ਮੋਟੀ ਇਹ।
ਵੱਜਣੇ 3 ਮਿੰਟ।
ਤੇ ਇਹਨਾਂ ਕੋਲ ਸਾਨੂੰ ਦੱਸਿਆ ਨਹੀਂ। ਅਸੀਂ ਦੋ ਜਣਿਆਂ ਨੇ ਰੋਟੀ ਖਾਧੀ, ਰੁਪਈਆ 550 ਸਿਰਫ। ਕੀ ਸੀਗਾ? ਛੇ ਰੋਟੀਆਂ, ਇੱਕ ਸੇਬ ਭਾਜੀ। ਠੀਕ ਆ। ਤੇ ਹੁਣ ਚਾਹ ਪੀਤੀ ਆ ਚਾਰ, 120 ਰੁਪਏ ਦੀ ਚਾਹ।
ਚਾਰ, ਚਾਰ।
ਇਸ ਕਰਕੇ ਆਹ ਦੇਖ ਲਓ ਸਵਾਰ ਕੇ, ਜਿਹੜਾ ਮਤਲਬ ਇਧਰੋਂ ਆਪਾਂ ਅੰਬਾਲੇ ਕੰਨੀਓਂ ਚੜ੍ਹਦੇ ਆ, ਜਿਹੜਾ ਪਹਿਲੇ ਹੀ ਕੱਟ ਆਂਦਾ ਉਹ ਆ। ਲਓ ਵੀ ਸੱਜਣੋ, ਚੱਲ ਪਏ ਆਪਾਂ ਗੱਡੀ ਲੈ ਕੇ ਤੇ ਬੱਜੀ ਚਲਾ ਰਿਹਾ ਗੱਡੀ। ਯੋ, ਕਿਵੇਂ ਕਰਦਾ ਯੋ। ਤੇ ਹੁਣ ਸਿੱਧਾ ਜਾ ਕੇ ਅਗਲੇ ਸਟਾਪੇਜ ਤੇ ਬ੍ਰੇਕ ਮਾਰਾਂਗੇ। ਯਹੀ, ਹਾਂ ਵੀ ਮਿੱਤਰੋ, ਚਾਹ ਲੱਗੇ ਪੀਣ। ਜੇ ਯਹੀ ਹੈ ਬਈ।
ਹਾਂ, ਮੀਠਾ ਮੂਠਾ ਤਾਂ ਹੈ ਨਹੀਂ ਯਾਰ।
ਕਾਰ ਚਾਏ ਹੁੰਦੇ ਨਾ ਆਪਾਂ, ਚਾਏ ਕੱਪ ਮਾਰਨੇ ਦੀ।
ਹਾਂ, ਮਿੱਠਾ ਨਹੀਂ ਹੈ, ਮਿੱਠਾ ਦੇ ਦੇ ਵੀਰੇ।
ਕੀ ਹੈ ਭਈਆ?
ਮਿੱਠਾ ਘੱਟ ਹੈ।
ਹਾਂ।
ਪਾਇਆ ਹੀ ਨਹੀਂ।
मालिक कम है, तुम ज्यादा मीठा लेते हो। ਐਕਸਟਰਾ ਦਿਓ।
देते नहीं ना, पूछ के बनवा देनी।
ਨਮਕ ਹੈ।
ਹਾਂ, ਬਜੀ ਨੇ ਕਿਹਾ ਵੀ, ਕਹਿੰਦਾ ਵੀ ਮਿੱਠਾ ਘੱਟ ਹੈ। ਅਗਲਾ ਕਹਿੰਦਾ ਸਾਨੂੰ ਉਹ ਤੁਸੀਂ ਕਹਿਣਾ ਤਾਂ ਪਹਿਲਾਂ, ਕਹਿੰਦਾ ਅੱਜ ਕੱਲ੍ਹ ਹਰੇਕ ਨੂੰ ਸ਼ੂਗਰ ਹੈ। ਬਜੀ, ਮੈਂ ਕਿਹਾ ਜੇ ਆਹੀ ਕਾਰ ਚ ਆਏ ਵੀ ਹੁੰਦੇ ਨਾ, ਆਹੀ ਤੇ ਤੁਹਾਡੇ ਕੱਪਾਂ 'ਚ ਚਾਹ ਆਣੀ ਤੀ। ਹਾਂ ਬਈ, ਤੈਂ ਪਵਾਈ ਆ? ਰੱਖ ਦੇ ਉਰੀ, ਮਾਰਨਗੇ ਸਾਲੇ ਕੱਪੜਾ।
ਮਾਰਨਗੇ ਉਹ।
ਹਾਂ। ਚੱਕੋ, ਲੈ ਵੀਰੇ। ਲਓ ਵੀ ਮਿੱਤਰੋ, ਤੁਰ ਪਏ ਇੱਥੋਂ ਤੇ ਬਜੀ ਇਹ ਚਲਾ ਰਿਹਾ ਗੱਡੀ। ਮੈਂ ਕਿਹਾ ਚਲਾਈ ਜਾ, ਜਿੱਥੇ ਤੈਨੂੰ ਨੀਂਦ ਆਊਗੀ, ਮੈਂ ਕਿਹਾ।
ਨੀਂਦ ਨੂੰਦ ਨਹੀਂ ਆਉਂਦੀ ਹੈਗੀ ਆਪਾਂ ਨੂੰ।
ਤੇ ਮੈਂ ਕਿਹਾ ਵੀ ਮੈਨੂੰ ਉਹ ਕਰਦੀ।
ਪੂਰੀਆਂ ਨੇ।
ਪੱਕੀਆਂ ਨੀਂਦਰਾਂ ਨੇ।
ਪੱਕੀਆਂ ਨਹੀਂ, ਪੂਰੀ ਹੈ ਨੀਂਦ ਆਪਣੀ।
ਪੂਰੀਆਂ ਨੇ, ਇੰਨੇ ਦਿਨ ਘਰਾਂ ਰਹਿ ਕੇ ਸੌਂ ਸੌਂ ਕੇ ਹੀ ਕੱਢੇ ਆ। ਤੇ ਬਾਈ, ਹੁਣ ਇਹ ਵਲੌਗ ਦਾ ਕਰਦੇ ਆ ਆਪਾਂ ਐਂਡ, ਕਿਉਂਕਿ 24-25 ਮਿੰਟ ਦਾ ਬਣ ਗਿਆ ਹੋਣਾ। ਤੇ ਕਿੱਦਾਂ ਲੱਗਾ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।